ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਦੱਖਣ ਤੋਂ ਵਾਪਸੀ। ਸੰਗਲਾਦੀਪ ਤੋਂ ਵਾਪਸ ਮੁੜਦਿਆਂ ਜਾਪਾ ਪਟਣ ਤੋਂ ਜਹਾਜ਼ੇ ਚੜ੍ਹ ਕੇ ਗੁਰੂ ਜੀ ਦੇਸ਼ ਵਿੱਚ ਆਏ ਅਤੇ ਰਾਮੇਸ਼ਵਰ, ਨਾਗਾਪਟਮ, ਤੰਜੋਰ, ਬੇਗਮਪੁਰਾ ਆਦਿ ਥਾਵਾਂ ਤੋਂ ਹੁੰਦੇ ਹੋਏ ਉਹਨਾਂ ਦੇ ਆਲੇ-ਦੁਆਲੇ ਦੇ ਇਲਾਕੇ ਦਾ ਚੱਕਰ ਲਾਇਆ। ਮੋਟੇ-ਮੋਟੇ ਥਾਂ ਸਭ ਗਾਹੇ ਸਭ ਥਾਈਂ ਲੋਕਾਂ ਦੀ ਭੀੜ ਉਹਨਾਂ ਦੁਆਲੇ ਆ ਜੁੜਦੀ। ਉਹ ਲੋਕ ਗੁਰੂ ਜੀ ਦੇ ਚਿਹਰੇ ਦਾ ਜਲਵਾ ਜਲਾਲ ਤੱਕਦੇ, ਉਹਨਾਂ ਦਾ ਰੱਬੀ ਕੀਰਤਨ ਸੁਣਦੇ ਅਤੇ ਉਹਨਾਂ ਦੇ ਮਨ, ਤਨ ਅਤੇ ਆਤਮਾ ਹੋਰ ਹੀ ਹੋ ਜਾਂਦੇ। ਜਿਸ ਰੱਬੀ ਨੂਰ ਜਾਂ ਹਰੀ ਦੀ ਜੋਤ ਦੀ ਭਾਲ ਵਿੱਚ ਉਹ ਜੋਗੀਆਂ, ਪੀਰਾਂ ਤੇ ਫ਼ਕੀਰਾਂ ਮਗਰ ਭਟਕਦੇ ਫਿਰਦੇ ਰਹੇ ਸਨ, ਉਹ ਜੋਤ ਗੁਰੂ ਜੀ ਦੀ ਕਿਰਪਾ ਨਾਲ ਉਹਨਾਂ ਦੇ ਅੰਦਰ ਦਿਸ ਪੈਂਦੀ। ਗੁਰੂ ਜੀ ਦੀ ਮਿਹਰਾਂ ਭਰੀ ਇੱਕ ਨਜ਼ਰ ਨੇ, ਉਹਨਾਂ ਦੇ ਇੱਕ ਦੋ ਸ਼ਬਦਾਂ ਤੇ ਬਚਨਾਂ ਨੇ ਉਹਨਾਂ ਲੋਕਾਂ ਨੂੰ ਨਿਸ਼ਚੈ ਕਰਾ ਦਿੱਤਾ ਕਿ ਅੰਜਨ ਵਿੱਚ ਨਿਰੰਜਨ ਕਿਵੇਂ ਰਹੀਦਾ ਹੈ, ਦੁਨੀਆਂ ਦੇ ਪਦਾਰਥਾਂ ਤੇ ਮਾਇਆ ਦੇ ਪਸਾਰੇ ਵਿੱਚ ਰਹਿੰਦੇ ਵਰਤਦੇ ਹੋਏ ਕਿਵੇਂ ਨਿਰਲੇਪ ਰਹਿਣਾ ਚਾਹੀਦਾ ਹੈ। ਹਰ ਥਾਂ ਗੁਰੂ ਜੀ ਨੇ ਧਰਮਸਾਲ ਕਾਇਮ ਕੀਤੀ ਅਤੇ ਸੰਗਤ ਵਿੱਚੋਂ ਸਭ ਤੋਂ ਵਧੇਰੇ ਭਗਤੀ ਭਾਉ ਵਾਲੇ ਸ਼ਰਧਾਲੂ ਸਿੱਖ ਨੂੰ ਸੰਗਤ ਦੇ ਆਗੂ ਤੇ ਸਿੱਖ ਧਰਮ ਦਾ ਪ੍ਰਚਾਰਕ ਥਾਪਿਆ। ਉਹਨਾਂ ਵਿੱਚੋਂ ਕਈ ਟਿਕਾਣੇ ਅੱਜ ਤੱਕ ਮੌਜੂਦ ਹਨ। ਬੀਜਾਪੁਰ ਤੋਂ 100 ਕੁ ਮੀਲ ਦੀ ਵਿੱਥ ਉੱਪਰ ਇੱਕ ਸੰਘਣਾ ਜੰਗਲ ਸੀ, ਜਿਸ ਨੂੰ ਕਜਲੀ ਵਣ ਕਹਿੰਦੇ ਸਨ। ਗੁਰੂ ਜੀ ਨੂੰ ਪਤਾ ਲੱਗਾ ਕਿ ਇਸ ਵਣ ਵਿੱਚ ਸਿੱਧਾਂ ਦਾ ਬੜਾ ਤਕੜਾ ਆਸ਼ਰਮ ਹੈ। ਹੋਰਨਾਂ ਥਾਵਾਂ ਦੇ ਜੋਗੀਆਂ ਵਾਂਗ ਇਹ ਜੋਗੀ ਵੀ ਕਰਾਮਾਤਾਂ ਵਿਖਾ ਕੇ, ਕਠਨ ਤਪ ਸਾਧ ਕੇ ਅਤੇ ਲੋਕਾਂ ਦੇ ਭਰਮਾਂ ਵਹਿਮਾਂ ਦਾ ਫਾਇਦਾ ਉਠਾ ਕੇ ਆਪਣੀ ਮਾਨਤਾ ਕਰਾਉਂਦੇ ਸਨ। ਇਹਨਾਂ ਦੇ ਕ੍ਰੋਧ ਤੇ ਸਰਾਪਾਂ ਤੋਂ ਡਰ ਕੇ ਅਤੇ ਇਹਨਾਂ ਦਾ ਵਰਾਂ ਦਾ ਸਦਕਾ ਮਨਾਂ ਦੀਆਂ ਮੁਰਾਦਾਂ ਪੂਰੀਆਂ ਕਰ ਸਕਣ ਦੀ ਆਸ ਕਰਦੇ ਹੋਏ ਆਲੇ ਦੁਆਲੇ ਦੇ ਲੋਕ ਇਹਨਾਂ ਨੂੰ ਤਕੜੇ ਚੜ੍ਹਾਵੇ ਭੇਟਾ ਚਾੜ੍ਹਿਆ ਕਰਦੇ ਸਨ। ਜੋ ਲੋਕੀ ਇਹਨਾਂ ਦੀਆਂ ਲੋੜਾਂ ਪੂਰੀਆਂ ਨਾ ਕਰਦੇ ਤਾਂ ਇਹ ਜਾਣਦੇ ਸਨ ਕਿ ਲੋਕਾਂ ਪਾਸੋਂ ਲੋੜੀਂਦੀਆਂ ਚੀਜ਼ਾਂ ਕਿਵੇਂ ਲਈਦੀਆਂ ਹਨ। ਇਸ ਕਰਕੇ ਉਹ ਇੱਕ ਤਰ੍ਹਾਂ ਦੇ ਲਹੂ ਚੂਸ ਜਾਬਰ ਸਨ, ਜੋ ਹੋਰਨਾਂ ਦੀ ਕਮਾਈ ਉੱਪਰ ਪਲਦੇ ਸਨ। ਗੁਰੂ ਨਾਨਕ ਜੀ ਦੀ ਖਾਹਿਸ਼ ਤੇ ਕੋਸ਼ਿਸ਼ ਹੁੰਦੀ ਸੀ ਕਿ ਲੋਕਾਂ ਨੂੰ ਅਜਿਹੇ ਪਖੰਡ ਧਰਮੀਆਂ ਦੇ ਜਾਲ ਵਿੱਚੋਂ ਕੱਢਿਆ ਜਾਵੇ, ਅਜਿਹੇ ਕੁਰਾਹੇ ਪਏ ਤੇ ਕੁਰਾਹੇ ਪਾ ਰਹੇ ਜਾਬਰਾਂ ਨੂੰ ਉਹਨਾਂ ਦੇ ਆਤਮਾ ਮਾਰੂ ਕਸਬਾਂ ਤਰੀਕਿਆਂ ਦੀ ਕੈਦ ਤੋਂ ਛੁਡਾਇਆ ਜਾਵੇ ਅਤੇ ਉਹਨਾਂ ਦੀ ਆਤਮਾ ਨੂੰ ਸੁਰਜੀਤ ਕਰਕੇ ਪਰਮਾਤਮਾ ਨਾਲ ਜੋੜਿਆ ਜਾਵੇ। ਇਸ ਕਰਕੇ ਗੁਰੂ ਜੀ ਜੋਗੀ ਆਸ਼ਰਮ ਪੁੱਜੇ ਅਤੇ ਵੱਡੇ ਦਰਵਾਜ਼ੇ ਤੋਂ ਥੋੜ੍ਹੀ ਦੂਰ ਬਾਹਰ ਭੁੰਜੇ ਘਾਹ ਉੱਪਰ ਬਿਰਾਜ ਗਏ। ਇਹ ਟਿਕਾਣਾ ਕੁਦਰਤ ਦੀ ਗੋਦ ਵਿੱਚ ਇਕਾਂਤ ਵਾਲਾ ਟਿਕਾਣਾ ਸੀ। ਕੁਦਰਤ ਦੇ ਲੱਖਾਂ ਗਲਿਆਂ ਤੋਂ ਉੱਠ ਰਹੀ ਰਾਗਣੀ ਸੁਣਦਿਆਂ, ਰੰਗਾਂ-ਰੰਗਾਂ ਦੇ ਸੁਹਾਵਣੇ ਕੁਦਰਤੀ ਨਜ਼ਾਰਿਆਂ ਨੂੰ ਤੱਕਦਿਆਂ ਗੁਰੂ ਜੀ ਨੇ ਆਪਣੀ ਇਕਾਗਰ ਹੋਈ ਆਤਮਾ ਨੂੰ ਪਰਮਾਤਮਾ ਦੇ ਚਰਨਾਂ ਤੱਕ ਉਡਾਰੀਆਂ ਲਾਉਣ ਲਈ ਆਜ਼ਾਦ ਛੱਡ ਦਿੱਤਾ। ਘੰਟਿਆਂ ਬੱਧੀ ਆਪ ਇਕਾਂਤ ਦੇ ਆਨੰਦ ਦੀ ਮੌਜ ਵਿੱਚ ਅਤੇ ਪ੍ਰਭੂ ਚਰਨਾਂ ਦੀ ਲੀਨਤਾ ਵਿੱਚ ਜੁੜੇ ਬੈਠੇ ਰਹੇ। ਦਿਨ ਦੇ ਚੜ੍ਹਾਅ ਨਾਲ ਗੁਆਂਢ ਦੀਆਂ ਬਸਤੀਆਂ ਵਿੱਚੋਂ ਲੋਕ ਸਿੱਧਾਂ ਲਈ ਭੇਟਾਂ ਲੈ ਕੇ ਆਏ ਤਾਂ ਜੋ ਉਹਨਾਂ ਤੋਂ ਵਰ ਪ੍ਰਾਪਤ ਕੀਤੇ ਜਾਣ। ਗੁਰੂ ਜੀ ਤੇ ਉਹਨਾਂ ਦੇ ਦੋਹਾਂ ਸਾਥੀਆਂ ਦੇ ਪਾਸ ਦੀ ਲੰਘਣ ਲੱਗਿਆਂ ਇਹਨਾਂ ਯਾਤਰੂਆਂ ਦੇ ਮਨਾਂ ਵਿੱਚ ਇੱਕ ਕੋਮਲ ਪਰ ਬਲਵਾਨ ਖਿੱਚ ਪਈ। ਅੱਗੇ ਵਧਣ ਤੇ ਨੇੜੇ ਹੋਣ ਨੂੰ ਜੀਅ ਕੀਤਾ ਤਾਂ ਜੋ ਇਹਨਾਂ ਅਨੋਖੇ ਵਿਅਕਤੀਆਂ ਦੇ ਦਰਸ਼ਨ ਕੀਤੇ ਜਾਣ। ਇਸ ਖਿੱਚ ਦੇ ਕਾਰਨ ਕਈ ਜਣੇ ਇਹਨਾਂ ਤਿੰਨਾਂ ਦੇ ਗਿਰਦ ਬੈਠ ਗਏ। ਉੱਥੇ ਬੈਠ ਕੇ ਗੁਰੂ ਜੀ ਦੇ ਦਰਸ਼ਨ ਤੋਂ ਉਹਨਾਂ ਨੂੰ ਅਜਿਹੇ ਸੁਆਦ, ਰਸ ਤੇ ਆਨੰਦ ਪ੍ਰਾਪਤੀਆਂ ਹੋਈਆਂ ਕਿ ਉਹਨਾਂ ਨੂੰ ਰੋਜ਼ ਦੇ ਨੇਮ ਅਨੁਸਾਰ ਜੋਗੀ ਆਸ਼ਰਮ ਵਿੱਚ ਜਾਣ ਦਾ ਚੇਤਾ ਹੀ ਭੁੱਲ ਗਿਆ ਤੇ ਉੱਥੋਂ ਉੱਠਣ ਨੂੰ ਉਹਨਾਂ ਦਾ ਜੀਅ ਹੀ ਨਾ ਕੀਤਾ। ਕਈ ਹੋਰ ਜੋਗੀ ਆਸ਼ਰਮ ਤੋਂ ਵਾਪਸ ਆਉਂਦੇ ਗੁਰੂ ਜੀ ਪਾਸ ਬੈਠ ਗਏ। ਥੋੜ੍ਹੇ ਚਿਰ ਮਗਰੋਂ ਜੋਗੀਆਂ ਨੂੰ ਪਤਾ ਲੱਗਾ ਕਿ ਆਸ਼ਰਮ ਦੇ ਬਾਹਰ ਇੱਕ ਅਨੋਖੇ ਜਿਹੇ ਬਾਣੇ ਵਾਲਾ ਸਾਧੂ ਆਇਆ ਹੈ, ਜਿਸ ਨੇ ਕੋਈ ਗੱਲ ਕਹਿਣ ਤੋਂ ਬਿਨਾਂ ਹੀ ਬਹੁਤ ਸਾਰੇ ਯਾਤਰੂਆਂ ਨੂੰ ਇਉਂ ਕੀਲ ਕੇ ਬਿਠਾ ਲਿਆ ਹੈ ਜਿਵੇਂ ਕਿਤੇ ਉਸ ਪਾਸ ਕੋਈ ਸਿਹਰ ਜਾਦੂ ਹੁੰਦਾ ਹੈ। ਜੋਗੀਆਂ ਦਾ ਮੁਖੀ, ਜਿਸ ਦਾ ਨਾਂ ਭਰਥਰੀ ਜੋਗੀ ਸੀ, ਆਸ਼ਰਮ ਤੋਂ ਬਾਹਰ ਆਇਆ ਤਾਂ ਜੋ ਇਸ ਅਨੋਖੇ ਓਪਰੇ ਬੰਦੇ ਨੂੰ ਵੇਖੇ ਕਿ ਉਹ ਕੌਣ ਹੈ ਤੇ ਕਿਹੋ ਜਿਹਾ ਹੈ। ਵੇਖਦਿਆਂ ਸਾਰ ਹੀ ਉਸ ਨੂੰ ਯਕੀਨ ਆ ਗਿਆ ਕਿ ਉਹ ਓਪਰਾ ਬੰਦਾ ਓਪਰਾ ਨਹੀਂ ਸੀ, ਸਗੋਂ ਉਹ ਮਹਾਂਪੁਰਸ਼ ਸੀ ਜਿਸ ਦੀ ਉਹ ਚਿਰਾਂ ਤੋਂ ਉਡੀਕ ਤੇ ਭਾਲ ਕਰ ਰਿਹਾ ਸੀ। ਇੱਕ ਸਮਾਧੀ ਸਮੇਂ ਭਰਥਰੀ ਜੋਗੀ ਨੂੰ ਪਤਾ ਲੱਗਾ ਸੀ ਕਿ ਗੁਰੂ ਨਾਨਕ ਦੇਵ ਜੀ ਨੇ ਅਵਤਾਰ ਧਾਰਿਆ ਹੈ, ਉਹ ਜੋਗੀ ਆਸ਼ਰਮ ਵਿੱਚ ਆਉਣਗੇ ਅਤੇ ਮੇਰੇ ਸਭ ਸ਼ੰਕੇ ਦੂਰ ਕਰਕੇ ਮੇਰੀ ਬਿਰਤੀ ਨੂੰ ਸਾਫ਼ ਟਿਕਵੀਂ ਕਰਨਗੇ। ਭਰਥਰੀ ਗੁਰੂ ਜੀ ਦੇ ਪਾਸ ਆਇਆ, ਮੱਥਾ ਟੇਕਿਆ, ਕੋਲ ਬਹਿ ਗਿਆ ਤੇ ਕਹਿਣ ਲੱਗਾ, ਮਹਾਰਾਜ ਜੀ, ਆਪ ਦਾ ਕੀ ਨਾਮ ਹੈ, ਕਿਸ ਦੇਸ਼ ਦੇ ਰਹਿਣ ਵਾਲੇ ਹੋ, ਇੱਥੇ ਕਿਸ ਤਰ੍ਹਾਂ ਆਉਣਾ ਹੋਇਆ ਹੈ? ਗੁਰੂ ਜੀ ਦੇ ਇੱਕ ਸਾਥੀ ਨੇ ਕਿਹਾ, ਜੋਗੀ ਜੀ, ਇਹ ਜਗਤ ਗੁਰੂ ਸ਼੍ਰੀ ਨਾਨਕ ਨਿਰੰਕਾਰੀ ਜੀ ਹਨ। ਸਭ ਸੰਸਾਰ ਇਹਨਾਂ ਦਾ ਦੇਸ਼ ਹੈ। ਇਹਨਾਂ ਦਾ ਕਿੱਤਾ ਕੰਮ ਇਹ ਹੈ ਕਿ ਦੇਸ਼ੀ ਪਰਦੇਸ਼ੀ ਚੱਕਰ ਲਾ ਕੇ ਲੋਕਾਂ ਨੂੰ ਨਿਰੰਕਾਰ ਦਾ ਸੁਨੇਹਾ ਦਿੱਤਾ ਜਾਵੇ ਅਤੇ ਉਹਨਾਂ ਨੂੰ ਜੀਅ ਦਾਨ ਦੇ ਕੇ ਹਰੀ ਦੀ ਭਗਤੀ ਵਿੱਚ ਲਾਇਆ ਜਾਵੇ। ਇਸੇ ਕੰਮ ਦੀ ਖਾਤਰ ਹੀ ਆਪ ਇੱਥੇ ਆਏ ਹਨ। ਭਰਥਰੀ ਦੀਆਂ ਅੱਖੀਆਂ ਖੁਸ਼ੀ ਨਾਲ ਚਮਕ ਉੱਠੀਆਂ, ਕਿਉਂਕਿ ਉਸ ਨੂੰ ਪਤਾ ਲੱਗ ਗਿਆ ਕਿ ਜੋ ਕੁਝ ਉਸ ਦੇ ਦਿਲ ਨੇ ਕਿਹਾ ਸੀ ਉਹ ਠੀਕ ਹੀ ਨਿਕਲਿਆ ਸੀ। ਉਸ ਨੇ ਫਿਰ ਮੱਥਾ ਟੇਕਿਆ ਅਤੇ ਕਿਹਾ, ਸ਼ੁਕਰ ਹੈ ਕਰਤਾਰ ਦਾ ਕਿ ਆਪ ਦੇ ਦਰਸ਼ਨ ਹੋ ਗਏ। ਆਪ ਦੀ ਚਿਰਾਂ ਤੋਂ ਤਾਂਘ ਕਰ ਰਿਹਾ ਸਾਂ। ਗੁਰੂ ਜੀ ਨੇ ਮੁਸਕਰਾ ਕੇ ਕਿਹਾ, ਜੋਗੀ ਜੀ, ਜੀ ਆਇਆਂ।
ਫਿਰ ਜੋਗੀ ਨੇ ਕਿਹਾ, ਦੁਨਿਆਵੀ ਤ੍ਰਿਸ਼ਨਾ ਤੋਂ ਆਪਣੇ ਦਿਲ ਤੇ ਸਾਫ਼ ਮਨ ਨੂੰ ਕਰਨ ਦੀ ਖਾਤਰ ਮੈਂ ਕਠਿਨ ਤਪ ਸਾਧੇ ਹਨ, ਕਿਉਂਕਿ ਅਜਿਹੀ ਸਫਾਈ ਕੀਤੇ ਬਿਨਾਂ ਮਨ ਭਗਤੀ ਬੰਦਗੀ ਵਿੱਚ ਟਿਕਦਾ ਜੁੜਦਾ ਨਹੀਂ। ਪਰ ਮੇਰੇ ਸਾਰੇ ਯਤਨਾਂ ਦੇ ਬਾਵਜੂਦ ਮੈਨੂੰ ਉਹ ਰਸ ਤੇ ਆਨੰਦ ਪ੍ਰਾਪਤ ਨਹੀਂ ਹੋਇਆ, ਜਿਹੜਾ ਪੁਜਾਰੀ ਦੇ ਆਪਣੇ ਇਸ਼ਟ ਨਾਲ ਮੇਲ ਤੋਂ ਪ੍ਰਾਪਤ ਹੁੰਦਾ ਹੈ। ਉਹ ਸੁਆਦ ਵੀ ਨਹੀਂ ਆਇਆ, ਜਿਹੜਾ ਇਸ ਨਿਸ਼ਚੇ ਤੋਂ ਉਪਜਦਾ ਹੈ ਕਿ ਮੈਂ ਠੀਕ ਹੀ ਆਪਣੇ ਅਜਿਹੇ ਰਾਹ ਜਾ ਰਿਹਾ ਹਾਂ, ਜਿਸ ਤੋਂ ਇਹ ਮੇਲ ਨਸੀਬ ਹੋ ਜਾਵੇਗਾ। ਜੇ ਜੋਗ ਵਿਅਰਥ ਹੈ ਤਾਂ ਆਤਮਾ ਦੀ ਪਰਮਾਤਮਾ ਵਾਸਤੇ ਭੁੱਖ ਨੂੰ ਦੂਰ ਕਰਨ ਲਈ ਕੀ ਕੀਤਾ ਜਾਵੇ? ਅਸੀਂ ਜੋਗੀ ਲੋਕ ਸੰਸਾਰ ਦੀਆਂ ਖਿੱਚਾਂ ਨੂੰ ਭੁੱਲਣ ਦੀ ਖਾਤਰ ਮਦ ਪੀਂਦੇ ਹਾਂ। ਇਸ ਤਰ੍ਹਾਂ ਆਪਣੇ ਖਿਆਲਾਂ ਤੇ ਫੁਰਨਿਆਂ ਨੂੰ ਪਰਨ ਤੱਕ ਪਰਮਾਤਮਾ ਨਾਲ ਜੋੜਨ ਦਾ ਯਤਨ ਕਰਦੇ ਹਾਂ। ਪਰ ਇਹ ਵੀ ਤਰੀਕਾ ਪੂਰਾ ਪੂਰਾ ਗੁਣਕਾਰੀ ਨਹੀਂ, ਕਿਉਂਕਿ ਜਦੋਂ ਨਸ਼ਾ ਲੱਥ ਜਾਂਦਾ ਹੈ ਤਦ ਅਸੀਂ ਇਸ ਖੁਸ਼ੀ ਤੇ ਖੇੜੇ ਤੋਂ ਬਿਲਕੁਲ ਸੱਖਣੇ ਹੋ ਜਾਂਦੇ ਹਾਂ, ਜੋ ਇਕਾਂਤ, ਸ਼ਾਂਤੀ ਤੇ ਇਕਾਗਰਤਾ ਤੋਂ ਪ੍ਰਾਪਤ ਹੋਣੇ ਚਾਹੀਦੇ ਹਨ। ਕੀ ਇਹ ਸੰਭਵ ਹੈ ਕਿ ਸੰਸਾਰ ਦੀ ਮਾਇਆ ਤੋਂ ਇੱਕਸਾਰ ਤੇ ਲਗਾਤਾਰ ਉਮਰਾਵਤਾਂ ਤੋਂ ਬਿਨਾਂ ਹਿਰਦੇ ਵਿੱਚ ਪਰਮਾਤਮਾ ਲਈ ਰੀਝ ਪੈਦਾ ਹੋ ਜਾਵੇ? ਤੇ ਵਧ ਫੁੱਲ ਨਹੀਂ ਸਕਦੇ। ਮੈਨੂੰ ਸਮਝ ਨਹੀਂ ਆਉਂਦੀ ਕਿ ਕੀ ਕਰਾਂ। ਯੋਗ ਅਭਿਆਸ ਨਿਸਫਲ ਰਿਹਾ ਹੈ। ਇਸ ਦੇ ਵਸੀਲੇ ਮੈਂ ਆਪਣੇ ਨਿਸ਼ਾਨੇ ਤੱਕ ਨਹੀਂ ਪੁੱਜ ਸਕਿਆ। ਇਹ ਛੱਡ ਦਿਆਂ, ਪਰ ਇਹ ਛੱਡ ਕੇ ਕੀ ਕਰਾਂ? ਕਿਹੜਾ ਢੰਗ, ਕਿਹੜਾ ਅਭਿਆਸ ਧਾਰਨ ਕਰਾਂ? ਮੇਰਾ ਦਿਲ ਸ਼ਾਹਦੀ ਭਰਦਾ ਹੈ ਕਿ ਤੁਸੀਂ ਮੈਨੂੰ ਇਹਨਾਂ ਸ਼ੰਕਿਆਂ ਤੋਂ ਆਜ਼ਾਦ ਕਰੋਗੇ ਅਤੇ ਠੀਕ ਰਾਹੇ ਪਾਓਗੇ। ਕੀ ਮੇਰੇ ਉੱਪਰ ਤਰਸ ਕਰੋਗੇ? ਗੁਰੂ ਜੀ ਨੇ ਕਿਹਾ, ਹੇ ਜੁੜਨ ਵਾਲੇ ਬਾਬਾ ਜੋਗੀ ਜੀ, ਪਰਮ ਤੱਤ ਵਿੱਚ ਜੋਗ ਕਰਨਾ ਅਰਥਾਤ ਜੁੜਨਾ ਜੁਗੋ ਜੁਗ ਦਾ ਜੋਗੀ ਹੋਣਾ ਹੈ। ਭਾਵ ਇਹ ਹੈ ਕਿ ਪਰਮ ਤੱਤ ਵਾਹਿਗੁਰੂ ਵਿੱਚ ਜੁੜਨ ਨਾਲ ਅਜਿਹਾ ਜੋਗ ਪ੍ਰਾਪਤ ਹੁੰਦਾ ਹੈ ਜੋ ਨਿੱਤ ਰਹਿਣਾ, ਇੱਕ ਰਸ ਤੇ ਇਕਸਾਰ ਹੁੰਦਾ ਹੈ। ਇਸ ਜੋਗੀ ਦੀ ਅਵਸਥਾ ਦੀ ਪ੍ਰਾਪਤੀ ਦਾ ਸਾਧਨ ਹਠ ਯੋਗ ਨਹੀਂ, ਸਗੋਂ ਦਾ ਅੰਮ੍ਰਿਤ ਨਾਮ ਹੈ। ਪਰਮਾਤਮਾ ਦੇ ਨਾਮ ਦਾ ਸਿਮਰਨ ਕਰਨ ਨਾਲ ਮਨ ਸੁਭਾਵਿਕ ਹੀ ਟਿਕਿਆ ਜੁੜਿਆ ਰਹਿੰਦਾ ਹੈ। ਤੁਹਾਡੇ ਹਠ ਯੋਗ ਦਾ ਫਲ ਸਰੀਰ ਦਾ ਚਿਰੰਜੀਵੀ ਹੋਣਾ ਹੈ, ਪਰ ਹਰੀ ਨਾਮ ਦੇ ਸਿਮਰਨ ਦਾ ਫਲ ਗਿਆਨ ਦਾ ਰਸ ਭੋਗਣਾ ਹੈ। ਇਸ ਨਾਮ ਅੰਮ੍ਰਿਤ ਦੀ ਪ੍ਰਾਪਤੀ ਇਉਂ ਹੁੰਦੀ ਹੈ। ਗੁਰੂ ਨਾਨਕ ਦੇ ਸ਼ਬਦਾਂ ਨੂੰ ਮਨ ਵਿੱਚ ਇਉਂ ਵਰਤੋ, ਵਿਹਾਰ ਕਰਨਾ ਉਹ ਇਉਂ ਹੋਵੇ ਕਿ ਆਤਮਾ ਵਿੱਚ ਗੁਰੂ ਦੇ ਸ਼ਬਦਾਂ ਨੂੰ ਨਿਵਾਸ ਦੇ ਕੇ ਖਿਮਾ ਰੂਪੀ ਗੋਦੜੀ ਖੰਡਾਈ ਜਾਵੇ। ਸਾਡੇ ਨਾਲ ਜਾਂ ਸਾਡੇ ਇਰਦ-ਗਿਰਦ ਜੋ ਕੁਝ ਵਾਪਰਦਾ ਹੈ, ਉਸ ਨੂੰ ਅਕਾਲ ਪੁਰਖ ਦਾ ਵਰਤਾਇਆ ਹੋਇਆ ਸਮਝਣਾ ਅਤੇ ਉਸ ਨੂੰ ਭਲਾ ਕਰਕੇ ਮੰਨਣਾ, ਇਹ ਸਾਡਾ ਯੋਗ ਹੈ, ਜਿਸ ਨੂੰ ਅਸੀਂ ਸਹਿਜ ਯੋਗ ਕਹਿੰਦੇ ਹਾਂ। ਵਾਹਿਗੁਰੂ ਦੇ ਭਾਣੇ ਵਿੱਚ ਟਿਕੇ ਰਹਿਣਾ ਸਾਡੀ ਨਿਧੀ ਹੈ। ਇਹ ਯੋਗ ਸਿਰਜਣਹਾਰ ਨਾਲ ਜੁੜੇ ਰਹਿਣ ਦਾ ਨਿਰਜਤਨ, ਸੁਖਾਲਾ ਤੇ ਇਕਸਾਰ ਤਰੀਕਾ ਹੈ। ਜੋਗੀ ਤਾਂ ਕਈ ਤਰ੍ਹਾਂ ਦੇ ਆਸਣ ਕਰਦੇ ਹਨ, ਉਸ ਦੀ ਥਾਂ ਅਸੀਂ ਫਜ਼ੂਲ ਕਲਪਨਾ ਤੇ ਭਟਕਣਾ ਦਾ ਤਿਆਗ ਕਰਦੇ ਹਾਂ, ਸੰਕਲਪ ਵਿਕਲਪ ਨੂੰ ਰੋਕਦੇ ਹਾਂ ਅਤੇ ਤੁਰੀਆ ਪਦ ਵਿੱਚ ਟਿਕੇ ਰਹਿੰਦੇ ਹਾਂ। ਤੁਸੀਂ ਰਾਤ ਨੂੰ ਤੇ ਦਿਨ ਨੂੰ ਸਿੰਗੀ ਵਜਾ ਕੇ ਸੋਹਣੀ ਧੂਣੀ ਕੱਢਦੇ ਹੋ, ਉਸ ਦੀ ਥਾਂ ਅਸੀਂ ਸਦਾ ਹਰੀ ਨਾਮ ਦੀ ਲਿਵ ਵਿੱਚ ਰਹਿੰਦੇ ਹਾਂ। ਨਾਂਦ ਸਾਡਾ ਇਹ ਹੈ ਕਿ ਅਸੀਂ ਹਰ ਦਮ ਪਰਮਾਤਮਾ ਨੂੰ ਪੂਰਨ ਜਾਣਦੇ ਹਾਂ। ਸ਼ੁੱਧ ਨਰੋਆ ਵਿਚਾਰ ਸਾਡਾ ਤੂੰਬਾ ਹੈ ਅਤੇ ਸਾਡਾ ਡੰਡਾ ਇਹ ਹੈ ਕਿ ਅਸੀਂ ਮਨ ਨੂੰ ਉੱਤਮ ਮੱਤ ਦੇ ਕਾਬੂ ਵਿੱਚ ਅਤੇ ਮੱਤ ਨੂੰ ਪਰਮਾਤਮਾ ਦੇ ਬਖਸ਼ੇ ਹੋਏ ਗਿਆਨ ਦੇ ਅਧੀਨ ਰੱਖਦੇ ਹਾਂ। ਸੰਸਾਰ ਦੇ ਮੋਹ ਤੇ ਖਿੱਚਾਂ ਭਰੇ ਪਸਾਰੇ ਨੂੰ ਸਵਾਹ ਵਾਂਗ ਮੁੱਲਹੀਣ ਤੇ ਨਿਕੰਮਾ ਗਿਣਨਾ, ਇਹ ਹੈ ਸਾਡੀ ਵਿਭੂਤੀ। ਸਾਡੀ ਰਹੁ ਰੀਤ ਹੈ ਨਿਰੰਕਾਰ ਕਰਤਾਰ ਦੀ ਉਸਤਤੀ ਕਰਨਾ। ਤੁਹਾਡਾ ਪੰਥ ਹੈ ਅਤੀਤ ਪੰਥ, ਅਰਥਾਤ ਤੁਸੀਂ ਗ੍ਰਿਹਸਤ ਤਿਆਗ ਕੇ ਅਤੀਤ ਹੁੰਦੇ ਹੋ। ਸਾਡਾ ਪੰਥ ਹੈ ਗੁਰਮੁਖ ਪੰਥ, ਅਰਥਾਤ ਅਸੀਂ ਮਨ ਮੱਤ ਤੋਂ ਅਤੀਤ ਅਤੇ ਗੁਰੂ ਦੀ ਮੱਤ ਦੇ ਧਾਰਨੀ ਹੁੰਦੇ ਹਾਂ। ਅਨੇਕਾਂ ਰੰਗਾਂ ਵਿੱਚ, ਨਾਨਾ ਰੂਪਾਂ ਵਿੱਚ ਇੱਕ ਸਿਰਜਣਹਾਰ ਦੀ ਜੋਤ ਬਾਰੇ ਸਮਾਈ ਹੋਈ ਸਮਝਣੀ, ਇਹ ਸਾਡੀ ਜੋਤ ਜਾਂ ਸਮਤਾ ਹੈ। ਹੇ ਭਰਥਰੀ ਜੋਗੀ, ਸਾਡਾ ਸਹਿਜ ਜੋਗ ਇਹ ਹੈ ਕਿ ਵਾਹਿਗੁਰੂ ਨਾਲ ਸਾਡੀ ਲਿਵ ਲੱਗੀ ਰਹੇ। ਭਰਥਰੀ ਜੋਗੀ, ਇਉਂ ਕੰਮ ਕਰੋ ਕਿ ਮਨ ਨਾਮ ਦਾ ਰਸ ਪੀਵੇ ਅਤੇ ਇਸ ਤਰ੍ਹਾਂ ਮਤਵਾਲਾ ਹੋ ਜਾਵੇ ਕਿ ਸਹਿਜ ਦੇ ਰੰਗ ਵਿੱਚ ਰਚਿਆ ਰਹੇ। ਭਾਵ ਅਜਿਹਾ ਨਸ਼ਾ ਨਾ ਪੀਓ ਜਿਸ ਕਰਕੇ ਮਨ ਬੇਹੋਸ਼ੀ ਦੀ ਹਾਲਤ ਵਿੱਚ ਚਲਿਆ ਜਾਵੇ। ਪ੍ਰੇਮ ਤੋਂ ਉਪਜੀ ਹੋਈ ਲਿਵ, ਦਿਨ ਰਾਤ ਤੇ ਰਾਮ ਨਾਮ ਦਾ ਸਿਮਰਨ ਹੁੰਦਾ ਰਹੇ, ਇਹ ਸਾਡਾ ਅਨਹਦ ਸੰਗੀਤ ਹੈ। ਸਹਿਜ ਜੋਗ ਦੀ ਪ੍ਰਾਪਤੀ ਦਾ ਤਰੀਕਾ ਇਹ ਹੈ: ਗਿਆਨ ਨੂੰ ਗੁੜ ਬਣਾਓ, ਧਿਆਨ ਨੂੰ ਧਾਵੇ ਦੇ ਫੁੱਲ ਬਣਾਓ ਅਤੇ ਸ਼ੁਭ ਕਰਨੀ ਨੂੰ ਕਿੱਕਰ ਦਾ ਸੱਕ ਸਮਝੋ। ਸਰੀਰ ਤੇ ਸਰੀਰ ਦੀਆਂ ਭਾਵਨਾਵਾਂ ਨੂੰ ਭੱਠੀ ਬਣਾਓ, ਪ੍ਰੇਮ ਦਾ ਪੋਚਾ ਦਿਓ। ਇਸ ਤਰ੍ਹਾਂ ਅੰਮ੍ਰਿਤ ਰਸ ਤਿਆਰ ਕਰੋ, ਅਰਥਾਤ ਗੁੜ ਧਾਵੇ ਦੇ ਫੁੱਲਾਂ ਤੇ ਕਿੱਕਰ ਦੇ ਸੱਕ ਤੋਂ ਬਣਾਈ ਹੋਈ ਸ਼ਰਾਬ ਦੀ ਥਾਂ ਹਰੀ ਦੇ ਗਿਆਨ, ਉਸ ਦੇ ਚਰਨਾਂ ਦੇ ਧਿਆਨ, ਸਰੀਰ ਰਾਹੀਂ ਕਮਾਈ ਹੋਈ ਸ਼ੁਭ ਕਰਨੀ ਅਤੇ ਸਭ ਜੀਵਾਂ ਨਾਲ ਪ੍ਰੇਮ ਪਿਆਰ ਦੇ ਭਾਵ ਤੋਂ ਬਣਿਆ ਅੰਮ੍ਰਿਤ ਰਸ ਪੀਓ। ਅਜਿਹੇ ਅੰਮ੍ਰਿਤ ਦਾ ਭਰਿਆ ਹੋਇਆ ਪਿਆਲਾ ਜ਼ੋਰ, ਹਠ ਜਾਂ ਕਸ਼ਟ ਨਾਲ ਨਹੀਂ ਮਿਲਦਾ, ਸਗੋਂ ਸਹਿਜ ਨਾਲ ਵਾਹਿਗੁਰੂ ਦੀ ਮਿਹਰ ਨਾਲ ਮਿਲਦਾ ਹੈ। ਜਿਹੜਾ ਪ੍ਰੇਮੀ ਇਸ ਅੰਮ੍ਰਿਤ ਦਾ ਗਾਹਕ ਹੋਵੇ, ਉਹ ਛੂਛੇ ਨਸ਼ੇ ਨਾਲ ਕਿਵੇਂ ਪ੍ਰੇਮ ਕਰ ਸਕਦਾ ਹੈ? ਜਿਹੜਾ ਗੁਰੂ ਦੀ ਬਾਣੀ ਨੂੰ ਮਨ ਵਿੱਚ ਵਸਾਉਂਦਾ ਹੈ, ਨਾਮ ਰੂਪੀ ਅੰਮ੍ਰਿਤ ਜਿਸਨੇ ਪੀਤਾ ਹੈ, ਉਹ ਪੀਂਦਿਆਂ ਹੀ ਨਿਰੰਕਾਰੀ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ।
ਜਿਹੜਾ ਇਨਸਾਨ ਅਕਾਲ ਪੁਰਖ ਦੇ ਦਰ ਦਾ ਅਤੇ ਉਸ ਪਰਮਾਤਮਾ ਦੇ ਦਰਸ਼ਨ ਦਾ ਪ੍ਰੇਮੀ ਹੋਵੇ, ਉਸ ਨੇ ਮੁਕਤੀ ਤੇ ਬੈਕੁੰਠ ਦਾ ਕੀ ਕਰਨਾ ਹੈ? ਉਸ ਨੂੰ ਇਹਨਾਂ ਦੀ ਲੋੜ ਨਹੀਂ। ਵਾਹਿਗੁਰੂ ਦੀ ਉਸਤਤ ਵਿੱਚ ਰਚ ਗਿਆ ਹੈ, ਉਹ ਸਦਾ ਵੈਰਾਗੀ ਹੈ। ਉਸ ਨੂੰ ਹੋਸ਼ੇ ਮਦ ਦੇ ਸੁੱਖ ਦੀ ਲੋੜ ਨਹੀਂ ਰਹਿੰਦੀ। ਉਹ ਸਦਾ ਵੈਰਾਗੀ ਹੁੰਦਾ ਹੈ। ਨਾਮ ਦੇ ਆਸਰੇ ਉਸ ਦਾ ਵੈਰਾਗ ਸੁੱਤੇ ਸਿੱਧ ਲਗਾਤਾਰ ਕਾਇਮ ਰਹਿੰਦਾ ਹੈ। ਐਸਾ ਵੈਰਾਗੀ ਹੋਸ਼ੇ ਮਦਾਂ ਨਾਲ ਪ੍ਰਾਪਤ ਹੋਣ ਵਾਲੀ ਬੇਹੋਸ਼ੀ ਆਦਿ ਦੀ ਜੂਏ ਵਰਗੀਆਂ ਵਿਅਰਥਾਂ ਖੇਡਾਂ ਵਿੱਚ ਆਪਣਾ ਜਨਮ ਨਹੀਂ ਗਵਾਉਂਦਾ। ਸੋ ਹੇ ਭਰਥਰੀ ਜੋਗੀ, ਜੋ ਦਰ ਦਰਸ਼ਨ ਕਾ ਪ੍ਰੀਤਮ ਹੁੰਦਾ ਹੈ, ਉਹ ਸਦਾ ਹੀ ਨਾਮ ਅੰਮ੍ਰਿਤ ਪੀ ਕੇ ਨਾਮ ਰੰਗ ਵਿੱਚ ਖੀਵਾ ਹੋਇਆ ਰਹਿੰਦਾ ਹੈ। ਉਹ ਛੂਛੇ ਨਸ਼ੇ ਨਹੀਂ ਵਰਤਦਾ। ਹੇ ਜੋਗੀ, ਤੁਸੀਂ ਵੀ ਅਜਿਹੇ ਜੋਗੀ ਬਣੋ। ਭਰਥਰੀ ਨੂੰ ਯਕੀਨ ਆ ਗਿਆ ਕਿ ਜਿਸ ਸਹਿਜ ਜੋਗ ਦੀ ਵਿਆਖਿਆ ਗੁਰੂ ਜੀ ਨੇ ਕੀਤੀ ਹੈ, ਉਹ ਜੋਗੀਆਂ ਦੇ ਹਠ ਜੋਗ ਨਾਲੋਂ ਬਹੁਤ ਉੱਚਾ ਤੇ ਵਧੇਰੇ ਗੁਣਕਾਰੀ ਹੈ। ਉਸ ਨੇ ਪ੍ਰਣ ਕਰ ਲਿਆ ਕਿ ਅਜਿਹੇ ਰਾਹ ਜਿਹੜਾ ਗੁਰੂ ਜੀ ਨੇ ਦੱਸਿਆ ਹੈ, ਮੈਂ ਉਸ ਨੂੰ ਧਾਰਨ ਕਰਾਂਗਾ। ਅਸੀਂ ਅੱਗੇ ਚੱਲ ਕੇ ਵੇਖਾਂਗੇ ਕਿ ਉਹ ਇਸ ਇਰਾਦੇ ਵਿੱਚ ਕਾਮਯਾਬ ਹੋਇਆ। ਪਰ ਭਰਥਰੀ ਦੇ ਚੇਲੇ ਬਾਲਕੇ ਅਤੇ ਸਾਥੀ ਐਨੀ ਛੇਤੀ ਮੰਨਣ ਵਾਲੇ ਨਹੀਂ ਸਨ। ਉਹਨਾਂ ਨੂੰ ਇਹ ਵੇਖ ਕੇ ਕ੍ਰੋਧ ਆ ਰਿਹਾ ਸੀ ਕਿ ਜਿਹੜਾ ਭੇਟਾ ਸਾਡੇ ਵਾਸਤੇ ਆਈ ਸੀ, ਉਹ ਗੁਰੂ ਜੀ ਅੱਗੇ ਧਰੀ ਗਈ ਅਤੇ ਸਭ ਸ਼ਰਧਾਲੂ ਵੀ ਸਾਡੇ ਪਾਸ ਆਉਣ ਦੀ ਥਾਂ ਗੁਰੂ ਜੀ ਪਾਸ ਹੀ ਬਹਿ ਗਏ। ਇਸ ਕਰਕੇ ਉਹ ਢਾਣੀ ਬਣਾ ਕੇ ਗੁਰੂ ਜੀ ਨਾਲ ਚਰਚਾ ਬਹਿਸ ਕਰਨ ਦੀ ਖਾਤਰ ਆਏ, ਪਰ ਉਹਨਾਂ ਨੂੰ ਹਾਰ ਮੰਨਣੀ ਪਈ। ਉਹਨਾਂ ਨੇ ਵੀ ਗੁਰੂ ਜੀ ਅੱਗੇ ਸੀਸ ਨਿਵਾਏ ਅਤੇ ਸਿੱਖ ਬਣੇ। ਉਸ ਥਾਂ ਬਹੁਤ ਸਾਰੇ ਲੋਕ ਸਿੱਖ ਪੰਥ ਵਿੱਚ ਦਾਖਲ ਹੋਏ। ਗੁਰੂ ਜੀ ਦੀ ਯਾਦਗਾਰ ਵਜੋਂ ਅਤੇ ਸ਼ਬਦ ਕੀਰਤਨ ਤੇ ਗੁਰਬਾਣੀ ਦਾ ਪ੍ਰਵਾਹ ਜਾਰੀ ਰੱਖਣ ਦੀ ਖਾਤਰ ਉਸ ਥਾਂ ਇੱਕ ਗੁਰਦੁਆਰਾ ਬਣਾਇਆ ਗਿਆ। ਇਸ ਟਿਕਾਣੇ ਬਾਬਤ ਭਾਈ ਪੈੜਾ ਜੀ ਦੇ ਦੱਸੇ ਹੋਏ ਪਤਿਆਂ ਦੇ ਆਧਾਰ ਤੇ ਭਾਈ ਬੰਨੋ ਦੀ ਲਿਖੀ ਹੋਈ ਹਕੀਕਤ ਰਾਮ ਮੁਕਾਮ ਵਿੱਚ ਇਉਂ ਦਰਜ ਹੈ। ਕਜਲੀ ਬਣ ਤੋਂ ਵਿਦਾ ਹੋ ਕੇ ਗੁਰੂ ਜੀ ਦੱਖਣ ਦੇ ਪੱਛਮ ਵੱਲ ਤੇ ਸਮੁੰਦਰੀ ਕਿਨਾਰੇ ਦੇ ਨਾਲ ਉੱਤਰ ਵੱਲ ਨੂੰ ਹੋ ਤੁਰੇ। ਆਪ ਨੇ ਨਾਸਿਕ, ਬੰਬਈ, ਸੂਰਤ, ਕਾਠੀਆਵਾੜ, ਜੂਨਾਗੜ੍ਹ, ਦਵਾਰਕਾ, ਸੋਮਨਾਥ ਅਤੇ ਹੋਰ ਅਨੇਕਾਂ ਥਾਵਾਂ ਦਾ ਚੱਕਰ ਲਾਇਆ। ਇਨ੍ਹੀਂ ਥਾਈਂ ਆਪ ਪ੍ਰਸਿੱਧ ਪੰਡਤਾਂ, ਪੀਰਾਂ, ਫ਼ਕੀਰਾਂ, ਜੋਗੀਆਂ ਤੇ ਸੰਨਿਆਸੀਆਂ ਨੂੰ ਮਿਲੇ ਅਤੇ ਉਹਨਾਂ ਨੂੰ ਸੱਚ ਮਾਰਗ ਉੱਤੇ ਲਿਆਂਦਾ। ਇਹਨਾਂ ਲੋਕਾਂ ਦੀ ਮਾਨਤਾ ਬਹੁਤ ਸੀ। ਇਹਨਾਂ ਦੇ ਗੁਰੂ ਜੀ ਦੀ ਸ਼ਰਨ ਆਉਣ ਨਾਲ ਇਹਨਾਂ ਦੇ ਚੇਲੇ ਬਾਲਕੇ ਤੇ ਸ਼ਰਧਾਲੂ ਲੋਕ ਆਪਣੇ ਆਪ ਹੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਫਿਰ ਸਿੰਧ ਤੇ ਬਹਾਵਲਪੁਰ ਵਿੱਚ ਦੀ ਹੋ ਕੇ ਸਤਲੁਜੋਂ ਪਾਰ ਸੁਆਬਾਦ ਪੁੱਜੇ। ਉੱਥੋਂ ਆਪ ਉੱਚ ਪਹੁੰਚੇ, ਜਿੱਥੇ ਆਪ ਨੇ ਉੱਚ ਦੇ ਪੀਰ ਅਹਿਮਦ ਹੁਸੈਨ ਜਲਾਲਦੀਨ ਨਾਲ ਗੋਸ਼ਟ ਕੀਤੀ। ਪੀਰ ਜੀ ਨੇ ਗੁਰੂ ਜੀ ਨੂੰ ਆਪਣਾ ਮੁਰਸ਼ਦ ਮੰਨਿਆ। ਪੀਰ ਦੇ ਮੁਰੀਦ ਵੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਸੰਨ 1515 ਦੇ ਕਰੀਬ ਗੁਰੂ ਜੀ ਵਾਪਸ ਤਲਵੰਡੀ ਪੁੱਜੇ। ਥੋੜ੍ਹਾ ਚਿਰ ਉੱਥੇ ਠਹਿਰ ਕੇ ਸੁਲਤਾਨਪੁਰ ਆਪਣੀ ਭੈਣ ਬੇਬੇ ਨਾਨਕੀ ਜੀ ਨੂੰ ਮਿਲਣ ਗਏ। ਉੱਥੋਂ ਆਪ ਕਰਤਾਰਪੁਰ ਪਹੁੰਚੇ, ਜਿੱਥੇ ਉਹ ਅੱਗੇ ਆਪਣੇ ਪਰਿਵਾਰ ਨੂੰ ਛੱਡ ਗਏ ਸਨ। ਆਪ ਲਗਭਗ 4 ਸਾਲ ਦੀ ਉਦਾਸੀ ਮਗਰੋਂ ਕਰਤਾਰਪੁਰ ਵਾਪਸ ਆਏ। ਕਰਤਾਰਪੁਰ ਵਿੱਚ ਫਿਰ ਆਪਣੇ ਪਰਿਵਾਰ ਵਿੱਚ ਰਹਿ ਕੇ ਆਪਣੇ ਨਿਯਮਾਂ ਦੀ ਪਾਲਣਾ ਕਰਦੇ ਹੋਏ ਗ੍ਰਹਿਸਤੀਆਂ ਲਈ ਪੂਰਨੇ ਪਾਏ। ਆਪ ਵਾਹੀ ਕਰਦੇ ਕਰਾਉਂਦੇ ਸਨ। ਇਸ ਤਰ੍ਹਾਂ ਦੀ ਕਿਰਤ ਕਮਾਈ ਨੂੰ ਸਭ ਵਿੱਚ ਵੰਡ ਕੇ ਵਰਤਦੇ ਸਨ, ਨਾਮ ਜਪਦੇ ਸਨ, ਨਾਮ ਜਪਾਉਂਦੇ ਸਨ ਤੇ ਵਾਹਿਗੁਰੂ ਤੋਂ ਵਿਛੜਿਆਂ ਨੂੰ ਉਸ ਨਾਲ ਜੋੜਦੇ ਸਨ।